ਪਟਿਆਲਾ ਦੇ ਧੋਬੀ ਘਾਟ ਦੇ ਨੇੜੇ ਅਕਾਲੀ ਦਲ ਦਾ ਸਾਬਕਾ MC ਬੱਬੀ ਮਾਨ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਮੌਕੇ ਤੇ ਪਹੁੰਚੀ ਪੁਲਿਸ ਫੋਰੈਂਸਿਕ ਟੀਮਾਂ ਨੂੰ ਬੁਲਾ ਕੇ ਕਰ ਰਹੀ ਹੈ ਛਾਣਬੀਣ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰੇਸ਼ ਹੈ ਜੀ।
ਸੁਰੇਸ਼ ਜੀ, ਕਿਹੜੀ ਜਗ੍ਹਾ ਹੈਗੇ ਉਹਦੇ ਕੀ
ਇਹ ਧੋਬੀ ਘਾਟ ਵੱਜਦਾ ਜੀ ਇਹ। ਉਰੇ ਮਾਨ ਸਾਹਿਬ ਦੇ ਜੀ ਬੱਬੀ ਜੀ ਬੜੇ ਚੰਗੇ ਬੰਦੇ ਤੇ ਮਿਲਣਸਾਰ ਤੇ ਅੱਜ ਢਾਈ ਵਜੇ ਪਤਾ ਲੱਗਿਆ ਵੀ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ।
ਇਹ ਕਿਹੜੀ ਅਹ, ਜਗ੍ਹਾ ਉਹਨਾਂ ਦੀ ਦੁਕਾਨ ਸੀ, ਕੀ ਸੀ ਇੱਥੇ?
ਇਹ ਦੁਕਾਨ ਹੈ ਜੀ ਉਹਨਾਂ ਦੀ, ਕਿਰਾਏ ਤੇ ਦੇਈ ਵੀ ਦੀ ਇਹ।
ਅੱਛਾ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਢਾਈ ਵਜੇ ਦੀ ਘਟਨਾ ਜੀ।
ਆ ਉਸ ਤੋਂ ਬਾਅਦ ਪੁਲਿਸ ਵਗੈਰਾ ਆਈ ਹੈ?
ਹੁਣ ਆਈ ਹੈ ਜੀ ਪੁਲਿਸ।
ਅੱਛਾ।
ਹਾਂਜੀ।
ਤੇ ਕੋਈ ਕਿਸੇ ਨਾਲ ਰੰਜਿਸ਼ ਜਾਂ ਕੋਈ?
ਨਾ ਜੀ ਨਾ, ਕਿਸੇ ਨਾਲ ਵੀ ਨਹੀਂ ਦੀ ਰੰਜਿਸ਼, ਸਾਰੇ ਮਹੱਲੇ ਨਾਲ ਚੰਗੇ ਬੋਲਦੇ, ਚੰਗੇ ਗੱਲ ਕਰਦੇ। ਹਾਂਜੀ।
ਇਹ ਕੀ ਸਾਬਕਾ ਐਮਸੀ ਸੀਗੇ?
ਹਾਂਜੀ ਹਾਂਜੀ।
ਹਾਂਜੀ ਸਰ।
ਹਾਂਜੀ।
ਇਹ ਜਿਹੜੀ ਅੱਜ
ਸਰ, ਅੱਜ ਜਿਹੜੀ ਇਹ ਘਟਨਾ ਹੋਈ ਹੈ, ਕੀ ਮਾ- ਕਿੱਥੋਂ ਦੀ ਘਟਨਾ ਔਰ ਕੀ ਮਾਮਲਾ ਹੈ ਸਾਰਾ?
ਇਹ ਹਾਂਜੀ, ਸਾਨੂੰ ਹੁਣੇ ਇਨਫੋਰਮੇਸ਼ਨ ਆਈ ਸੀ ਪੰਦਰਾਂ ਕੁ ਮਿੰਟ ਪਹਿਲਾਂ ਵੀ ਇੰਦਰਮੀਤ ਸਿੰਘ ਅ, ਬੱਬੀ ਮਾਨ ਹੈਗੇ ਨੇ, ਜਿਹੜੇ ਕੋਈ ਐਕਸ ਐਮਸੀ ਨੇ, ਵੀ ਇਹਨਾਂ ਦੀ ਇੱਥੇ ਸ਼ਾਪ ਦੇ ਵਿੱਚ ਡੈੱਡ ਬੋਡੀ ਮਿਲੀ ਹੈ, ਜਿਹੜਾ ਕਿ ਹਾਲੇ ਤੱਕ ਤਾਂ ਸੁਸਾਈਡ ਕੇਸ ਲੱਗਦਾ। ਬਾਕੀ ਫੋਰੈਂਸਿਕ ਟੀਮ ਆ ਰਹੀ ਹੈ ਤੇ ਬੋਡੀ ਨੂੰ ਮੋਰਚਰੀ ਸ਼ਿਫਟ ਕਰਾ ਕੇ ਆਫਟਰ ਪੋਸਟਮਾਰਟਮ ਤੇ ਘਰਦਿਆਂ ਦੇ ਬਿਆਨ ਜਿਹੜੀ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਜਿਹੜਾ ਹਥਿਆਰ ਹੈ ਉਹ ਲਾਇਸੈਂਸੀ ਸੀ ਇਹਨਾਂ ਦਾ ਆਪਣਾ?
ਹਾਂਜੀ, ਇਹਨਾਂ ਦੇ ਫੈਮਿਲੀ ਮੈਂਬਰਸ ਦੇ ਕਹਿਣ ਦੇ ਅਨੁਸਾਰ ਲਾਇਸੈਂਸੀ ਸੀ। ਲਾਇਸੈਂਸ ਅਸੀਂ ਕਬਜ਼ੇ 'ਚ ਲੈ ਰਹੇ ਹਾਂ ਜੀ, ਬਿਲਕੁਲ ਜੀ।
ਕਿੰਨੇ ਵਜੇ ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ ਤਿੰਨ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ। ਸਾਨੂੰ ਅੱਧੇ ਘੰਟੇ ਪਹਿਲਾਂ ਇਨਫੋਰਮੇਸ਼ਨ ਆਈ ਹੈ, ਨਾਲ ਦੀ ਨਾਲ ਪੁਲਿਸ ਟੀਮ ਇੱਥੇ ਰਸ਼ ਕਰ ਗਈ ਸੀ।
ਸਰ, ਇਹਨਾਂ ਦੀ ਕੋਈ ਵਜ੍ਹਾ?
ਪ੍ਰਾਈਮਰੀ ਫੇਸ ਇਹ ਸੁਸਾਈਡ ਕੇਸ ਲੱਗ ਰਿਹਾ ਜੀ। ਬਾਕੀ ਪੁੱਛ ਪੁੱਛਤਾਛ ਕਰਦੇ ਹਾਂ ਜੀ ਫੈਮਿਲੀ ਮੈਂਬਰਸ ਦੇ, ਜਿਹੜੇ ਜੋ ਵੀ ਬਿਆਨ ਲਿਖਾਣਗੇ ਜਿਸ ਹਿਸਾਬ ਦੇ, ਉਸ ਹਿਸਾਬ ਦੀ ਕਾਰਵਾਈ ਕੀਤੀ ਜਾਊਗੀ।
ਕੋਈ ਪਰਿਵਾਰਕ ਮੈਂਬਰਾਂ ਨੇ ਕੁਝ ਕਿਹਾ ਕਿ ਕੋਈ ਰੰਜਿਸ਼?
ਨਹੀਂ, ਹਾਲੇ ਤੱਕ ਕੁਝ ਨਹੀਂ ਕਿਹਾ ਜੀ, ਹਾਲੇ ਤੱਕ ਕੁਝ ਨਹੀਂ ਕਿਹਾ। Thank you ਜੀ। Thank you ਜੀ।